ਕਲ ਜਿਹੜੇ ਤਿਹਾਰ ਆ ਰਹੇ ਆ ਉਹਦੇ ਮੱਦੇ ਨਜ਼ਰ ਵੀ ਰੱਖ ਕੇ ਜਿਹੜੀ ਆ ਅਸੀਂ ਹਰ ਰੋਜ਼ ਹੀ ਲਗਭਗ اتنا ਕਿਲੋਨੇ ਜੀ 2 ਵੀਲਰ 4 ਵੀਲਰ ਇਹਨਾਂ ਸਾਰਿਆਂ ਦੀ ਜਿਹੜੀ ਚੈਕਿੰਗ ਕਰ ਰਹੇ ਆ ਕਿ ਕਿਸੇ ਕੋ ਕੋਈ ਨਸ਼ੇ ਵਾਲੀ ਚੀਜ਼ ਮਿਲਦੀ ਆ ਜਾਂ ਵੈਪਨ ਮਿਲਦਾ ਵਾ ਤਾਂ ਉਹਦੇ ਖਿਲਾਫ ਜਿਹੜੀ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹ ਪਬਲਿਕ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਪੀ ਜੇ ਤੁਹਾਨੂੰ ਕੋਈ ਬਾਜ਼ਾਰ ਦੇ ਵਿੱਚ ਲਵਾਰਸ ਚੀਜ਼ ਮਿਲਦੀ ਆ ਕੋਈ ਦੂਜੀ ਤਰ੍ਹਾਂ ਦੀ ਉਹਨੂੰ ਆਪ ਹੱਥ ਨਾਲ ਆਓ ਤੁਰੰਤ ਜਿਹੜਾ ਐ ਐਸਟੋ ਸਾਹਿਬ ਨੂੰ ਜਾਂ ਥਾਣੇ ਮੁੰਚੀ ਨੂੰ ਜਾਂ ਕੋਈ ਵੀ ਜਿਹੜਾ ਡਿਊਟੀ ਅਫਸਰ ਆ ਉਹਨੂੰ ਉਸੇ ਵੇਲੇ ਤਲਾਹ ਦਿਓ ਜੇ ਤੁਹਾਨੂੰ ਕੋਈ ਛੱਕੀ ਬੰਦਾ ਤੁਰੇਂਦਾ ਜਿਹੜਾ ਤੁਹਾਡੀ ਪਛਾਣ ਚ ਨਹੀਂ ਆਉਂਦਾ ਲੋਕਲ ਨਹੀਂ ਹੈਗਾ ਤੁਹਾਨੂੰ ਉਹਦੇ ਆਹਰਕਤਾ ਤੇ ਸ਼ੱਕ ਪੈਂਦਾ ਤਾਂ ਵੀ ਉਸੇ ਵੇਲੇ ਜਿਹੜਾ ਲੋਕਲ ਪੁਲਿਸ ਨੂੰ ਤਲਾਹ ਦਿਓ ਸੇ ਮਾਨਯੋਗ ਡੀਏ ਸਾਹਿਬ ਐਸ ਸਾਬ ਤੇ ਸੀਨੀਅਰ ਅਫਸਰਾਂ ਵੱਲੋਂ ਜਿਹੜਾ ਵਾ ਸਾਰੇ ਫਰੋਹੀਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਉਹ ਰੈਡ ਅਲਰਟ ਕੀਤਾ ਗਿਆ ਵਾ ਤੇ ਰੈਡ ਅਲਰਟ ਦੌਰਾਨ ਜਿਹੜੇ ਆ ਅਸੀਂ ਜਿਹੜਾ ਇੱਥੇ ਸਪੈਸ਼ਲ ਜਿਹੜਾ ਇੱਥੇ ਜੀਰਾ ਇੱਥੇ ਜਿਹੜਾ ਨਾਕਾ ਲਾਇਆ ਹੋਇਆ ਅਸੀਂ ਟੂ ਵੀਲਰ ਫੋਰ ਵੀਲਰ ਇਹਨਾਂ ਸਾਰਿਆਂ ਦੀ ਜਿਹੜੀ ਚੈਕਿੰਗ ਕਰ ਰਹੇ ਆ ਇਹਨਾਂ ਦੇ ਜਿਹੜੇ ਆ ਕਾਗਜ਼ ਪੱਤਰ ਚੈੱਕ ਕਰ ਰਹੇ ਆ ਡਿੱਗੀਆਂ ਫੋੜ ਰਹੇ ਆ ਜੇ ਕਿਸੇ ਕੋਲ ਕੋਈ ਨਸ਼ੇ ਵਾਲੀ ਚੀਜ਼ ਮਿਲਦੀ ਆ ਜਾਂ ਵੈਪਨ ਮਿਲਦਾ ਵਾ ਤਾਂ ਉਹਦੇ ਖਿਲਾਫ ਜਿਹੜੀ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹ ਜਿਹੜਾ ਵਾ ਸਾਰਾ ਦੇ ਅੱਜਕੱਲ ਜਿਹੜੇ ਤਿਹਾਰ ਆ ਰਹੇ ਆ ਉਹਦੇ ਮੱਦੇ ਨਜ਼ਰ ਵੀ ਰੱਖ ਕੇ ਜਿਹੜੀ ਆ ਅਸੀਂ ਹਰ ਰੋਜ਼ ਹੀ ਲਗਭਗ ਆਪਣਾ ਕਿਲੋਨੇ ਪਬਲਿਕ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੇ ਤੁਹਾਨੂੰ ਕੋਈ ਬਾਜ਼ਾਰ ਦੇ ਵਿੱਚ ਲਵਾਰਸ ਚੀਜ਼ ਮਿਲਦੀ ਆ ਕੋਈ ਦੂਜੀ ਤਰ੍ਹਾਂ ਦੀ ਉਹਨੂੰ ਆਪ ਹੱਥ ਨਾ ਲਾਓ ਤੁਰੰਤ ਜਿਹੜਾ ਐਸ.ਐਸ.ਓ ਸਾਹਿਬ ਨੂੰ ਜਾਂ ਥਾਣੇ ਮੁੰਚੀ ਨੂੰ ਜਾਂ ਕੋਈ ਵੀ ਜਿਹੜਾ ਡਿਊਟੀ ਅਫਸਰ ਆ ਉਹਨੂੰ ਉਸੜੇ ਇਤਲਾਹ ਦਿਓ ਤਾਂ ਕਿ ਅਸੀਂ ਉਹਨੂੰ ਚੈੱਕ ਕਰ ਸਕੀਏ ਅਤੇ ਜੇ ਤੁਹਾਨੂੰ ਕੋਈ ਛੱਕੀ ਬੰਦਾ ਆ ਤੁਰੇਂਦਾ ਜਿਹੜਾ ਤੁਹਾਡੀ ਪਛਾਣ ਚ ਨਹੀਂ ਆਉਂਦਾ ਲੋਕਲ ਨਹੀਂ ਹੈਗਾ ਤਾਂ ਨੂੰ ਉਹਦੇਆਂ ਹਰਕਤਾਂ ਤੇ ਸ਼ੱਕ ਪੈਂਦਾ ਤਾਂ ਵੀ ਉਸ ਵੇਲੇ ਜਿਹੜਾ ਲੋਕਲ ਪੁਲਿਸ ਨੂੰ ਤਲਾਹ ਦੋ ਤਾਂ ਕਿ ਉਸ ਨੂੰ ਜਿਹੜਾ ਫੜ ਕੇ ਅਸੀਂ ਵੈਰੀਫਾਈ ਕਰੀਏ ਕਿ ਉਹ ਗਲਤ ਬੰਦਾ ਤਾਂ ਨਹੀਂ ਹੈਗਾ